ਬਹੁਤ ਸਵਾਗਤ ਹੈ ਜੀ। ਦਾ ਵੀਜ਼ਾ ਆਫਿਸ ਤੋਂ ਸਨੇਹਾ ਮੈਡਮ ਸਾਡੇ ਨਾਲ ਨੇ। ਆਈ I R C C ਨੇ ਫੈਸਲਾ ਕੀਤਾ ਸੀ ਕਿ ਹੁਣ ਜਦੋਂ Canada ਰਿਫਿਊਜ਼ਲ ਦੇਵੇਗਾ ਤੇ ਸਟੂਡੈਂਟਸ ਨੂੰ ਰੀਜ਼ਨ ਦੱਸਿਆ ਜਾਏਗਾ। ਰਿਫਿਊਜ਼ਲਸ ਵੀ ਆ ਰਹੀਆਂ ਨੇ, Reasons ਵੀ ਆ ਰਹੇ ਨੇ। ਇਹਨਾਂ Reasons ਤੋਂ ਵਿਦਿਆਰਥੀ ਕਿਵੇਂ ਰੀਫਾਈਲ ਕਰਨ ਤੋਂ ਬਾਅਦ ਰਿਫਿਊਜ਼ਲ ਤੋਂ ਬਚ ਸਕਦੇ ਨੇ, ਇਹੀ ਟੌਪਿਕ ਹੈ ਜਿਹਦੇ ਤੇ ਸਨੇਹਾ ਮੈਡਮ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਸੋ ਮੈਂ ਚਾਹੂੰਗਾ ਜੀ, ਪੂਰੀ ਕਲੈਰਿਟੀ ਦਿਓ।
ਸੋ I R C C ਦੀ ਇੱਕ ਨਵੀਂ ਅਪਡੇਟ ਆਈ ਸੀ ਕਿ ਹੁਣ ਜਦੋਂ ਤੁਹਾਨੂੰ ਰਿਫਿਊਜ਼ ਕਰੇਗਾ ਤਾਂ ਆਫੀਸਰ ਆਪਣਾ ਜਿਹੜਾ ਡਿਸੀਜਨ ਮੈਂਸ਼ਨ ਕਰੇਗਾ ਕਿ ਉਹਨੇ ਤੁਹਾਨੂੰ ਰਿਫਿਊਜ਼ ਕਿਉਂ ਕੀਤਾ ਵਾ। ਸੋ ਰਿਫਿਊਜ਼ਲਸ ਆਉਣੀਆਂ ਸਟਾਰਟ ਹੋ ਗਈਆਂ ਸੀਗੀਆਂ ਔਰ ਉਹਨਾਂ ਦੇ ਵਿੱਚ ਹੁਣ Reasons ਵੀ ਆ ਰਹੇ ਆ। ਸੋ Reasons ਦਾ ਕੀ ਬੈਨੀਫਿਟਸ ਹੋਣਗੇ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਸੋ ਦੇਖੋ, ਬੈਨੀਫਿਟ ਤਾਂ ਸਭ ਤੋਂ ਪਹਿਲੇ ਇਹ ਆ ਕਿ ਅਗਰ ਆਪਾਂ ਜਦੋਂ ਪਹਿਲੇ ਰਿਫਿਊਜ਼ ਹੁੰਦੇ ਸੀ ਤਾਂ ਸਾਨੂੰ ਕੇਪਸ ਨੋਟਸ ਅਪਲਾਈ ਕਰਨੇ ਪੈਂਦੇ ਸੀਗੇ ਔਰ ਉਹਦਾ ਰਿਜ਼ਲਟ ਕਦੀ-ਕਦੀ ਦੋ ਦੋ ਮਹੀਨੇ ਵੀ ਨਹੀਂ ਆਉਂਦਾ ਸੀ, ਵੀਹ ਪੱਚੀ ਦਿਨ ਤਾਂ ਆਮ ਗੱਲ ਸੀਗੀ। ਬਟ ਹੁਣ ਸਟੂਡੈਂਟ ਨੂੰ ਵੇਟ ਨਹੀਂ ਕਰਨੀ ਪਊਗੀ ਕਿਉਂਕਿ ਰੀਜ਼ਨ ਮੈਂਸ਼ਨ ਹੁੰਦਾ ਹੈ ਰਿਫਿਊਜ਼ਲ letter ਤੇ। ਔਰ ਇਹ ਤੋਂ ਪਹਿਲੇ ਕੀ ਹੁੰਦਾ ਸੀਗਾ ਕਿ ਮੈਕਸਿਮਮ ਰੀਜ਼ਨ ਕੀ ਹੁੰਦੇ ਸੀਗੇ ਕਿ ਤੁਸੀਂ ਤੁਹਾਡੇ ਫੰਡਸ ਇਨਸਫੀਸ਼ੀਐਂਟ ਹੈਗੇ ਆ, ਤੁਸੀਂ ਵਾਪਿਸ ਨਹੀਂ ਆਣਾ ਵਾ। ਸੋ ਇਹੀ ਰੀਜ਼ਨਸ ਹੁੰਦੇ ਸੀਗੇ। ਸੋ ਉਹਦੀ ਜਸਟੀਫਿਕੇਸ਼ਨ ਸਮਝ ਨਹੀਂ ਆਉਂਦੀ ਸੀਗੀ। ਬਟ ਹੁਣ ਜਿਹੜੀਆਂ ਰਿਫਿਊਜ਼ਲਸ ਆ ਰਹੀਆਂ, ਫੰਡਸ ਕਰਕੇ ਮੇਨ ਆ ਰਹੀਆਂ, ਕਿਉਂਕਿ ਦੇਖੋ, ਐਕੈਡੈਮਿਕ ਵਾਲਾ, ਲੈਂਗੁਏਜ ਟੈਸਟ ਵਾਲਾ ਪਾਰਟ ਤਾਂ ਸਭ ਨੂੰ ਕਲੀਅਰ ਆ, G I C ਪੇ ਕਰਨੀ ਆ ਸਭ ਨੂੰ ਕਲੀਅਰ ਆ, ਫੁੱਲ ਪੇ ਕਰਨੀ ਆ, ਟਿਊਸ਼ਨ fees ਸਭ ਨੂੰ ਕਲੀਅਰ ਆ। ਬਟ ਹੁਣ ਜਿਹੜੀ ਫੰਡਿੰਗ ਪਲੱਸ ਤੁਹਾਡਾ ਕੋਰਸ, ਹੁਣ ਕੋਰਸ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਗਿਆ ਕਿਉਂਕਿ ਕੁਝ ਰਿਫਿਊਜ਼ਲਸ ਇੱਦਾਂ ਦੀਆਂ ਵੀ ਆਈਆਂ ਵਾ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਇਹ ਕੋਰਸ ਤਾਂ ਇੰਡੀਆ ਦੇ ਵਿੱਚ ਵੀ ਹੈਗਾ, ਤੁਸੀਂ ਕਿਉਂ ਇੰਡੀਆ ਤੋਂ ਕਿਉਂ ਨਹੀਂ ਕਰਦੇ, ਕਿ ਤੁਸੀਂ ਕਿਉਂ ਇੰਟਰਨੈਸ਼ਨਲ ਸਟੂਡੈਂਟ ਬਣਨਾ ਚਾਹੁੰਦੇ ਹੋ ਜਾਂ ਕਿਉਂ ਤੁਸੀਂ Canada ਆ ਕੇ study ਕਰਨਾ ਚਾਹੋਗਾ। ਹੁਣ ਸਭ ਤੋਂ ਮੇਨ ਤੁਹਾਡਾ ਜਿਹੜਾ ਫੋਕਸ ਰਹਿਣਾ ਚਾਹੀਦਾ ਤੁਹਾਡੀ S O P ਤੇ, ਔਰ S O P ਤੇ ਸਭ ਤੋਂ ਮੇਨ ਜਿਹੜਾ ਸਾਨੂੰ ਵਰਕ ਕਰਨਾ ਪਏਗਾ ਕਿ ਅਸੀਂ ਇੱਕ ਜੈਨੂਅਨ ਸਟੂਡੈਂਟ ਆ ਔਰ ਅਸੀਂ ਵਾਪਿਸ ਆਉਣਾ। ਸੋ ਵਾਪਿਸ ਆਉਣ ਦਾ ਜਿਹੜਾ ਕਾਰਨ ਆ ਨਾ, ਉਹ ਬਹੁਤ ਸਟਰੋਂਗ ਚਾਹੀਦਾ, ਉਹਦੀ ਬਹੁਤ ਜਸਟੀਫਿਕੇਸ਼ਨ ਚਾਹੀਦੀ ਆ। ਸੋ ਕੋਰਸ ਉਸ ਹਿਸਾਬ ਦੇ ਨਾਲ ਚੂਜ਼ ਕਰੋ ਜਿਹਦੀ ਤੁਹਾਡੇ ਕੋਲ ਜਸਟੀਫਿਕੇਸ਼ਨ ਹੋਵੇ। ਹੁਣ ਤੁਹਾਨੂੰ ਇੱਕ ਐਕਸਪਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਪਏਗੀ, ਪਹਿਲੇ ਵਾਲਾ ਸਿਨੈਰੀਓ ਨਹੀਂ ਹੈਗਾ। ਸੋ S O P ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਆਫੀਸਰ ਦਾ ਹੁਣ ਬੇਸ ਤੁਹਾਨੂੰ visa ਦੇਣ ਦਾ ਉਹੀ ਹੋਏਗਾ ਕਿ ਤੁਸੀਂ ਵਾਪਸ ਕਿਉਂ ਆਣਾ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ। ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।